ਇੱਕ ਪਰਚੀ ਫੜ ਬਈ।
ਨਹੀਂ, ਮੈਂ ਚੱਲ ਇੱਕ।
ਭਾਜੀ, ਉਹਨੂੰ ਕਰ ਲੈਣ ਦੇ।
ਇੱਕ ਨੂੰ ਚੱਕ ਚੱਕ ਫੜਾਈ ਜਾਵੇ।
ਦੋ।
ਦੋ।
ਤਿੰਨ। ਚਾਰ, ਪੰਜ, ਛੇ, ਸੱਤ, ਅੱਠ, ਨੌ, 10।
ਇਹੀ ਆ ਪਹਿਲਾ ਨੰਬਰ।
ਪਹਿਲਾ ਤੇ ਦੂਆ ਚੱਕ ਲੈ ਦੂਜਾ।
ਉਹੀ ਲੱਗੇ ਕਰਨ, ਉਹ ਤਾਂ ਪਹਿਲਾਂ ਗਿਣ ਕੇ ਅਸੀਂ ਕਿਹਾ ਪਾ ਦਈਏ।
14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, ਜਾਂ ਇੱਕ 35 ਹੋ ਗਈਆਂ।
ਆ ਹੁਣ ਭਾਜੀ ਥੱਲੇ ਸਿੱਟਣ ਲੱਗੇ ਭਾਜੀ, ਖੁੱਲੇ ਖੁੱਲੇ ਹੋ ਜਾਓ।
ਠਹਿਰ ਜਾਓ, ਠਹਿਰ ਜਾਓ, ਨਿਆਣੇ ਦਾ।
ਖੁੱਲੇ ਖੁੱਲੇ ਹੋ ਜਾਓ।
ਪਰਚੀ ਚੱਕ ਆ ਪਹਿਲਾਂ, ਜਿਹੜੀ ਪਹਿਲੀ ਪਰਚੀ ਚੱਕਣੀ ਉਹ ਪਹਿਲੇ ਨੰਬਰ ਦੀ ਆ।
ਪੱਖੇ ਦੀ ਆ।
ਹਾਂ।
ਪਿੱਛੇ ਪਿੱਛੇ ਹੋ ਜਾ ਆ ਲੈ ਇਹ।
ਛੱਡ ਦੇ ਭਾਜੀ।
ਇੱਕ ਚੱਕ ਲੈ ਪੁੱਤ, ਇੱਕ ਇੱਕ ਚੱਕ ਲੈ। ਆ ਨੰਬਰ ਦੇਖ ਲਓ ਇੱਥੇ।
ਨੰਬਰ ਕੱਢ ਲਾਂ ਤੇ ਮੈਂ ਇੱਧਰ ਕੱਢ ਦੇਣਾ ਨਾਲ ਹੀ।
ਖੋਲ ਦੇ ਪੁੱਤ, ਖੋਲ ਦੇ।
ਖੋਲ ਦੇ, ਆਪ ਖੋਲਦਾ ਹੁਣ ਤਾਂ ਚੱਕਤੀ।
ਇਹ ਹੈਗੀ ਆ।
ਮੇਰੀ ਆ 29 ਨੰਬਰ।
29 ਨੰਬਰ ਆ। ਬੋਲੀ ਨਾਂ ਕੀ ਆ? ਨਾਂ ਬੋਲੀ।
ਮਨੀ ਹੁਸੈਨਪੁਰ।
ਮਨੀ ਹੁਸੈਨ ਦਾ ਪਹਿਲਾ ਨੰਬਰ ਹੋ ਗਿਆ ਜੀ।
ਇੱਕ ਹੋਰ ਚੱਕ ਦੇ ਪੁੱਤ।
ਜੈਸਮੀਨ, ਤੂੰ ਵੀ ਚੱਕ।
ਕੁੜੀ ਤੇ ਵੀ ਚਕਾ ਲਿਓ।
ਦੋ ਇੱਕੋ ਚਕਾ ਲੈਂਦੇ ਆ। ਖੋਲੋ, ਖੋਲੋ ਪੁੱਤ, ਖੋਲੋ।
ਖੋਲੋ ਇਹਨੂੰ। ਆ ਦੂਜੇ ਨੰਬਰ ਵਾਲੀ ਪਰਚੀ ਆ ਵੀਰੇ।
ਉੱਤੇ ਲਿਖ ਦੇਣਾ ਸੀ ਇੱਕ ਨੰਬਰ ਮਨੀ ਹੁਸੈਨਪੁਰ ਤੇ।
ਠੀਕ ਆ, ਦੇਖ ਲੈਣੇ ਕੋਈ ਨੀ। 18 ਨੰਬਰ।
18 ਨੰਬਰ।
18 ਨੰਬਰ, 2 ਨੰਬਰ ਦਾ।
ਇੱਕ ਮਿੰਟ ਦੂਜਾ ਮੈਂ ਲਿਖ ਲੈਂਦੇ ਪਹਿਲਾਂ।
ਪਹਿਲਾਂ ਉੱਤੇ ਇੱਕ ਨੰਬਰ।
18 ਨੰਬਰ।
ਹਾਂਜੀ।
ਲੱਕੀ ਠਾਣਾ।
ਆ ਜਾ ਆ ਕੁੜੀ ਪੁੱਤ, ਤੂੰ ਚੱਕ ਦੋ ਪਰਚੇ ਹੁਣ, ਇੱਕ ਇੱਕ ਚੱਕਣੀ ਆ। ਖੋਲੋ ਇਹਨੂੰ, ਆ ਦਿਖਾਈ ਮਾੜਾ।
2 ਨੰਬਰ ਲਿਖ ਲਿਆ।
ਪਹਿਲਾਂ ਕਿੰਨਾ ਸੀ? 29 ਸੀ ਨਾ?
29।
ਉਹ ਨੌ ਅਸਲੀ ਆ ਤੇਰੇ।
9 ਨੰਬਰ।
9 ਨੰਬਰ ਆ ਬਈ।
ਤੀਜਾ ਨੰਬਰ।
ਜੱਸੀ ਚੱਕ ਸਿੰਘਾ।
ਜੱਸੀ ਚੱਕ ਸਿੰਘਾ। ਇੱਕ ਹੋਰ ਚੱਕ ਪੁੱਤ।
ਜੈਸਮੀਨ, ਇੱਕ ਹੋਰ।
ਇੱਕ ਰਹਿ ਗਈ।
5 ਨੰਬਰ।
5 ਨੰਬਰ ਆ ਬਈ।
ਗੋਰਖਾ ਗਰਚਾ।
ਗੋਰਖਾ ਗਰਚਾ।
ਨਿਕਲ।